ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਵੀਰ ਰਣਜੀਤ ਸਿੰਘ ਉਹਨਾਂ ਦੇ ਘਰ ਆਏ ਆ, ਪਿੰਡ ਸ਼ਾਹਪੁਰ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਚੰਬਲ ਪਿੰਡ ਦੇ ਬਿਲਕੁਲ ਨਜ਼ਦੀਕ, ਜੱਟਾਂ ਪਿੰਡ ਵੀ ਲਾਗੇ ਆ ਇੱਧਰ, ਲੌਕਾ ਸਰਹਾਲੀ ਜੰਡੋਗੇ, ਠੀਕ ਆ ਜੀ।
ਜੀ।
ਇਹ ਪਿੰਡ ਨੇੜੇ ਨੇੜੇ ਦੇ ਆ ਤੇ ਤਰਨਤਾਰਨ ਤੋਂ ਵੀ ਕੋਈ ਜ਼ਿਆਦਾ ਦੂਰੀ ਨਹੀਂ ਗੀ ਇਸ ਪਿੰਡ ਦੀ, ਸਿਰਫ ਕੋਈ 5-6 5-7 ਕਿਲੋਮੀਟਰ ਦੀ ਸਾਰੀ ਦੂਰੀ ਤੇ ਪਿੰਡ ਆ ਸ਼ਾਹਪੁਰ। ਜੇਕਰ ਦੋਸਤੋ ਆਪਾਂ ਗੱਲ ਕਰੀਏ ਤਾਂ ਵੀਰ ਰਣਜੀਤ ਦਾ ਵਪਾਰ ਦਾ ਕੰਮ ਰਿਹਾ ਸਟਾਰਟਿੰਗ ਦੇ ਵਿੱਚ ਹੀ, ਤੇ ਨਾਲ ਦੀ ਨਾਲ ਵੀਰ ਨੂੰ ਜੌਬ ਵੀ ਕਰਦੇ ਆ। ਕਿਤੇ ਨਾ ਕਿਤੇ ਮਾਲ ਆਉਂਦਾ ਰਿਹਾ ਇਹਨਾਂ ਦੇ ਕੋਲ ਤੇ ਸੇਲ ਕਰਦੇ ਰਿਹਾ। ਪਹਿਲਾਂ ਆਪਾਂ ਤੁਹਾਨੂੰ ਕਾਫੀ ਵੀਡੀਓ ਇਸ ਫਾਰਮ ਤੋਂ, ਇਸ ਕਿੱਲੇ ਤੋਂ ਦਿਖਾਈਆਂ ਨੇ। ਅੱਜ ਵੀ ਗੱਲਾਂ ਬਾਤਾਂ ਕਰਾਂਗੇ, ਨਾਲ ਦੀ ਨਾਲ ਵੀਰ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਥੋੜਾ ਜਿਹਾ ਵਕਫਾ ਪੈ ਗਿਆ, ਸਮੇਂ ਦਾ ਵਕਫਾ ਵੀ ਕਾਫੀ ਪੈ ਗਿਆ, ਕੋਈ ਸਾਲ ਡੇਢ ਸਾਲ ਭੈਣ ਭਰਾਵਾਂ ਦੇ ਸਾਹਮਣੇ ਘੱਟ ਪੇਸ਼ ਹੋਇਆ, ਪਰ ਵਪਾਰ ਦਾ ਕੰਮ ਕਰਦੇ ਰਹੇ ਆ। ਰੂਟੀਨ ਦੇ ਵਿੱਚ ਹੀ ਇਹਨਾਂ ਦੱਸਿਆ ਤਕਰੀਬਨ 2-4 ਨਗ ਆਉਂਦੇ ਰਹੇ ਆ, ਵਿਕਦੇ ਰਹੇ ਆ। ਤੇ ਅੱਜ ਸਪੈਸ਼ਲ ਵੀਰ ਦਾ ਮਨ ਬਣਿਆ ਸੀ ਵੀ ਕਿਉਂ ਨਾ ਇੱਕ ਵਾਰੀ ਫੇਰ ਸਾਹਮਣੇ ਆਇਆ ਜਾਵੇ, ਕਿਉਂਕਿ ਵੀਰ ਹੁਣੀ ਸਟਾਰਟਿੰਗ ਤੋਂ ਹੀ ਆਪਣੇ ਨਾਲ ਜੁੜੇ ਆ। ਪ੍ਰੇਮ ਪਿਆਰ ਵੀ ਬਹੁਤ ਇਸ ਪਰਿਵਾਰ ਦੇ ਨਾਲ ਤੇ ਵੀਰ ਹੁਣਾਂ ਨਾਲ। ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਕੰਮ ਸ਼ੁਰੂ ਕੀਤਾ ਸੀਗਾ, ਤਕਰੀਬਨ ਕੋਈ ਸਾਲ ਛਮਾਹੀ ਬਾਅਦ ਵੀਰ ਹੁਣੀ ਨਾਲ ਜੁੜ ਗਏ ਸੀਗੇ ਤੇ ਨਾਲ ਦੀ ਨਾਲ ਵਾਅਦੇ ਵੀ ਵੱਡੇ ਵੀਰ ਹੁਣੀ ਦੱਸਦੇ ਸੀ ਵੀ ਕੀਤੇ ਆ ਵੀ 90,000, 95, 90, 90,000 ਦੇ ਅੰਦਰ ਵਾਲੀ ਮੱਝ ਦੇਣੀ ਆ ਭੈਣ ਭਰਾਵਾਂ ਨੂੰ। ਤੇ ਬਾਕੀ ਮਾਲ ਚਲੋ ਉੱਚਾ ਵੀ ਆਉਂਦਾ ਰਿਹਾ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ, ਸੁਥਰੇ ਪਸ਼ੂ ਲਿਆਉਂਦੇ ਆ। ਬਾਕੀ ਚਵਾਈਆਂ ਆਪਾਂ ਤੁਹਾਨੂੰ ਦਿਖਾਉਂਦੇ ਰਹੇ ਆ ਵੀਰ ਹੁਣਾਂ ਦੇ ਘਰੋਂ, ਸਾਫ ਸੁਥਰੇ ਜਾਨਵਰ ਹੁੰਦੇ ਆ। ਭੈਣ ਭਰਾ ਕਾਫੀ ਜੁੜੇ ਆ, ਸੋ ਮਾਲ ਉਹੀ ਨਹੀਂ ਟਿਕਣ ਦਿੰਦੇਗੇ। ਜਦੋਂ ਵੀ ਬਿਲਕੁਲ ਪੁੱਛਗਿੱਛ ਕਰਦੇ ਆ, ਮਾਲ ਹੁੰਦਾ ਤੇ ਲੈ ਜਾਂਦੇ ਆ। ਵੀਡੀਓ ਪਾਉਣ ਦਾ ਮੌਕਾ ਤਾਂ ਕਰਕੇ ਨਹੀਂ ਬਣਿਆਗਾ। ਅੱਜ ਤਰੀਕ 15 ਦਸੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਤਕਰੀਬਨ 6, 5:30, 6 ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ ਤਾਂ ਜੋ ਪੂਰੀ ਜਾਣਕਾਰੀ ਸਾਰੇ ਭਰਾਵਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਰਣਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਰਾਜ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ, welcome. ਬਾਕੀ ਜਿੰਨੇ ਵੀ ਵੀਰ ਮੈਨੂੰ YouTube ਤੇ, Facebook ਤੇ, Instagram ਤੇ ਵੇਂਹਦੇ ਆ, ਸਤਿ ਸ਼੍ਰੀ ਅਕਾਲ, ਦਿਲੋਂ ਪਿਆਰ ਵੀਰਾਂ ਨਾਲ। ਵੀਰ ਬੜੇ ਚਿਰ ਦਾ ਵੇਂਹਦੇ ਹੋਣੇ ਵੀ ਵੀਡੀਓ ਨਹੀਂ ਆਈ।
ਹਾਂ।
ਚਲੋ ਆ ਗਏ, ਦੇਰ ਦੁਰਸਤ ਆਏ।
ਹਾਂ।
ਤੇ ਉਹ ਥੋੜਾ ਜਿਹਾ ਵੀਰ ਜੀ ਟਾਈਮ ਮੇਰੇ ਕੋਲ ਘੱਟ ਹੁੰਦਾ, ਤੇ ਇਸ ਕਰਕੇ ਥੋੜਾ ਵੀਡੀਓ ਤੋਂ ਥੋੜਾ ਜਿਹਾ ਮੇਰੇ ਕੋਲ ਡੰਗਰ ਇੱਕ ਦੋ ਆਉਂਦੇ ਆ ਤੇ ਮੇਰੇ ਕੋਲ ਗਾਹਕ ਲੱਗੇ ਪੱਕੇ, ਕਿਉਂਕਿ ਆਪਾਂ ਸਮੇਂ ਨਾਲ ਆਪਾਂ ਕਈ ਵੀਰਾਂ ਨੇ ਹੁਣ ਵੇਖ ਹੀ ਲੈਣਾ ਆਪਾਂ ਨੂੰ ਜਿਹੜੇ ਵੇਂਹਦੇ ਰਹੇ ਆ।
ਠੀਕ ਹੈ ਜੀ। ਹਾਂ ਬਿਲਕੁਲ। ਹਾਂਜੀ ਹਾਂਜੀ।
ਆਪਾਂ ਵਾਅਦੇ ਕੋਈ ਕੀਤੇ ਹੀ ਉਹੋ ਜੇ।
ਹਾਂ।
ਇੱਕ ਤੇ ਆਪਾਂ ਮਾਤਾ ਦੇ ਨਾਲ ਬਹਿ ਕੇ ਦੋਵੇਂ ਬੰਨੇ ਚਵਾਈ ਕਰਦੇ ਰਹੇ ਆ, ਡੰਗਰ ਉਹੋ ਜਿਹੇ ਲੈਂਦੇ ਰਹੇ ਆ ਤੇ ਵੀਰਾਂ ਨਾਲ ਬੜਾ ਪਿਆਰ ਮਿਲਿਆ।
ਹਾਂ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਕ ਆਪਾਂ 90 ਦੰਦ ਦਾ ਵਾਅਦਾ ਕੀਤਾ ਸੀ ਵੀਰਾਂ ਨਾਲ, ਆਈ ਚੜਾਈ ਆਈ ਬਥੇਰੀ, ਪਰ ਆਪਾਂ ਫੇਰ ਵੀ ਸਹਿਮਤ ਰਹੇ ਆ।
ਹਾਂਜੀ। ਆ
ਚਲੋ ਬਾਜ਼ਾਰ ਤੁਹਾਨੂੰ ਪਤਾ ਕਿੱਥੇ ਗਿਆ, ਕੀ ਹੋਇਆ।
ਆ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਤੁਹਾਡਾ ਦਿਲੋਂ ਸਤਿਕਾਰ, ਤੁਹਾਡੇ ਜਰੀਆ ਮੈਂ ਬੜੀ ਦੂਰ ਤੱਕ ਪਹੁੰਚ ਗਿਆ ਵੀਰ ਜੀ।
ਹਾਂ
ਜਿੱਥੇ ਮੈਨੂੰ ਨਹੀਂ ਵੀ ਨਾ ਮਿਲਾਪ ਹੋ ਸਕਿਆ, ਉੱਥੇ ਵੀ ਹੋ ਗਿਆ।
ਆ ਬਿਲਕੁਲ। ਚਲੋ ਵਧੀਆ, ਚੰਗੀ ਗੱਲ ਹੈ, ਕੰਮ ਵਧੀਆ ਕਰਦੇ ਆ ਵੀਰ, ਤਾਂ ਕਰਕੇ ਭੈਣ ਭਰਾ ਤੁਹਾਡੇ ਨਾਲ ਜੁੜ ਗਏ, ਕਾਫੀ ਜੁੜ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਮਾਲ ਤੁਸੀਂ ਦੱਸਿਆ ਵੀ ਉਹੀ ਨਹੀਂ ਟਿਕਣ ਦਿੰਦੇਗੇ।
ਮਾਲ ਵੀਰ ਜੀ ਆਪਣੇ ਕੋਲ ਪੱਕੇ ਗਾਹਕ ਲੱਗੇ ਹੋਏ ਆ ਤੇ ਇੱਕ ਦੋ ਆਪਣੇ ਕੋਲ ਡੰਗਰ ਵੀਰ ਜੀ ਇੱਕ ਦੋ ਲਿਆਈਦੇ ਆ।
ਆ ਹਾਂਜੀ
ਦੂਸਰੀ ਗੱਲ ਇਹ ਵੀ ਆਪਾਂ ਕਦੀ ਦੁੱਧ ਦਾ ਇਹ ਨਹੀਂ ਕਿਹਾ ਵੀ ਇਹ ਕੱਲ ਦੀ ਸੂਈ, ਹੁਣ ਇੱਕ ਮੱਝ ਕੱਲ ਦੀ ਸੂਈ ਆ ਤੇ ਇੱਕ ਪਰਸੋਂ ਦੀ, ਵੀ ਇਹ 14 ਕਰ ਜੂਗੀ, 18 ਕਰ ਜੂਗੀ, ਅੱਜ ਜਿਹੜਾ ਹੈਗਾ ਆਪਾਂ ਉਹ ਚਵਾਵਾਂਗੇ, ਉਹ ਦੱਸਾਂਗੇ ਜਿਹੜਾ ਅੱਜ ਆ।
ਠੀਕ ਆ ਭਰਾ, ਠੀਕ ਆ ਜੀ, ਠੀਕ ਆ ਭਰਾ।
ਬਾਕੀ ਆ ਤੁਹਾਡੇ ਜਰੀਏ ਹੁਣ ਮੰਨ ਲਓ ਤੁਹਾਡਾ ਤਜਰਬਾ ਸਾਡੇ ਨਾਲ ਬਹੁਤ ਜ਼ਿਆਦਾ ਪੁਰਾਣਾ ਵਾ, ਬਾਕੀ ਤੁਹਾਡੇ ਜਰੀਏ ਨਾਲ ਬੜੀ ਦੂਰ ਤੱਕ ਲੋਕ ਮਿਲਾਪ ਕਰਦੇ ਆ, ਪਰ ਮੈਨੂੰ ਇੱਕ ਬੜਾ ਵਧੀਆ ਲੱਗਾ ਤੁਹਾਡਾ।
ਹਾਂਜੀ। ਹਾਂਜੀ।
ਤੁਸੀਂ ਵੀਰ ਜੀ ਹਜ਼ਾਰਾਂ ਵੀਡੀਓ, ਲੱਖਾਂ ਵੀਡੀਓ ਪਾ ਚੁੱਕੇ ਜੇ, ਕੋਈ ਵਪਾਰੀ ਰਹਿ ਨਹੀਂ ਗਿਆ ਜਿਹਨੇ ਤੁਹਾਡੇ ਕੋਲ ਨਹੀਂ ਪਾਈ।
ਹਾਂਜੀ। ਹਾਂਜੀ ਹਾਂਜੀ।
ਪਰ ਹੁਣ ਕੁਝ ਇਹੋ ਜਿਹੇ ਵਪਾਰੀ ਜਿੰਨਾ ਮੰਨ ਲਓ ਵੀ ਕੁਝ ਉੱਚੀ ਨੀਚ ਕੀਤੀ, ਪਰ ਉਹਨਾਂ ਨੂੰ ਤੁਸੀਂ ਛੱਡਤਾ।
ਹਾਂਜੀ।
ਵੀਡੀਓ ਤੇ ਵੀਰ ਜੀ ਇਹ ਆ ਵੀ ਇੱਕ ਆਪਾਂ ਜਰੀਆ ਬਣੇ ਆ।
ਹਾਂਜੀ ਹਾਂਜੀ, ਵੀ ਸਾਫ਼ ਕੰਮ ਕਰੀਏ ਹਾਂ।
ਇਹ ਸੋਸ਼ਲ ਮੀਡੀਆ ਚੀਜ਼ ਇਹੋ ਜਿਹੀ ਆ ਵੀ ਅੱਜ ਕੱਲ ਕਿਸੇ ਕੋਲ ਟਾਈਮ ਨਹੀਂ ਹੈਗਾ।
ਬਿਲਕੁਲ।
ਪਰ ਫਿਰ ਵੀ ਉਹ ਸੋਸ਼ਲ ਮੀਡੀਆ ਤੇ ਆਪਾਂ ਜੇ ਕੋਈ ਕੰਮ ਇਹੋ ਜਿਹੇ ਕਰੀਏ ਵੀ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਵਾ ਆਪਾਂ ਨੂੰ ਯਾਦ ਕਰੇ।
ਬਿਲਕੁਲ।
ਹਾਂਜੀ।
ਹੁਣ ਰਣਜੀਤ ਵੀਰੇ, ਚੰਦ ਕੁ ਰੁਪਈਆਂ ਦੀ ਫੀਸ ਆ ਵੀ ਇੱਕ ਫੀਸ ਹੁੰਦਾ, ਸਟਰਕਚਰ ਹੁੰਦਾ ਵੀ ਆਪਣਾ ਵੀ।
ਹਾਂਜੀ।
ਉਹਨੇ ਕੁ ਫੀਸ ਦੇ ਮਤਲਬ ਆਪਾਂ ਕਿਸੇ ਭੈਣ ਭਰਾ ਦੀ ਮਤਲਬ ਜੋਖਮ 'ਚ ਨਹੀਂ ਪਾ ਸਕਦੇ, ਕਿਸੇ ਦਾ ਪੈਸਾ ਨਹੀਂ ਜੋਖਮ 'ਚ ਪਾ ਸਕਦੇ, ਪਤਾ ਨਹੀਂ ਕਿੱਥੋਂ ਕਿੱਥੋਂ ਅਰੇਂਜਮੈਂਟ ਕਰਕੇ ਲਿਆਉਂਦਾ।
ਮੈਂ ਕਿਹਾ ਵੀਰ ਜੀ ਤੁਸੀਂ ਮੰਨ ਲਓ ਹੁਣ ਤੁਸੀਂ ਮੇਰੇ ਕੋਲ ਆਏ ਜੇ, ਸਮਾਂ ਬੜਾ ਹੋ ਗਿਆ, ਤੁਸੀਂ ਵੀ ਆਪਣੇ ਘਰੇ ਜਾਣਾ, ਬੱਚੇ ਉਡੀਕਦੇ ਆ।
ਹਾਂ। ਹਾਂਜੀ।
ਦੂਸਰੀ ਗੱਲ ਇਹ ਆ ਵੀ ਮੇਰਾ ਵੀਡੀਓ ਹੁੰਦੀ ਐ ਇਸ ਵੇਲੇ ਦੀ, ਪਿੱਛੇ ਵੀਡੀਓ ਵੀ ਜਿੰਨਾ ਵੀਰਾਂ ਵੇਖਿਆ ਉਹਨਾਂ ਤੇ ਪਤਾ, ਕੁਝ ਵੀਰਾਂ ਨੇ YouTube ਤੇ ਨਿਕਲ ਆਉਣੀਆਂ ਜਦੋਂ ਆਹ ਸ਼ੇਅਰ ਹੋਈ ਵੀ ਆਪਣਾ ਚਵਾਈ ਦਾ ਕਰਕੇ ਆਪਾਂ ਇਸ ਵੇਲੇ ਪਾਉਂਦੇ ਰਹੇ ਆ।
ਆਹ। ਹਾਂਜੀ। ਬਸ ਜੀ।
ਤੇ ਵੀਰ ਜੀ ਤੁਸੀਂ ਇੱਥੋਂ 8-9 ਵਜੇ ਜਾਂਦੇ ਰਹੇ ਜੇ ਘਰੇ। ਇਹ ਬੜੀ ਵੀਰ ਜੀ ਅਹਿਮਤ ਚੀਜ਼ ਆ।
ਹਾਂ ਬਿਲਕੁਲ। ਹਾਂਜੀ।
ਜ਼ਿੰਦਗੀ ਜਿਹੜੀ ਜ਼ਿੰਦਗੀ ਆ ਤੇ ਸਾਰਾ ਕੁਝ ਆ, ਤੇ ਇੱਕ ਰੋਟੀ ਮਾਰੇ ਆਪਾਂ ਤੁਰੇ ਫਿਰਦੇ ਆ ਸਾਰੇ।
ਸਾਰਾ ਕੁਝ ਆ। ਬਸ ਜੀ ਬਸ, ਸਹੀ ਆ।
ਹਾਂਜੀ
ਤੇ ਚਲੋ ਸਾਰੇ ਆਪਣੇ ਭੈਣ ਭਰਾ, ਠੀਕ ਹੈ ਜੀ, ਸਾਫ ਸੁਥਰਾ ਹੀ ਕੰਮ ਕਰੋ, ਮਾਲਕ ਸੁੱਖ ਰੱਖੇ।
ਹਾਂਜੀ, ਬਸ
ਤੇ ਜਿੱਥੋਂ ਜਿੱਥੋਂ ਵੀ ਚਲੋ ਭੈਣ ਭਰਾਵਾਂ ਨੂੰ ਚੰਗਾ ਜਾਨਵਰ ਲੱਭਦਾ, ਉਸ ਥਾਂ ਕਿੱਲੇ ਫਾਰਮ ਤੇ ਕਿਸੇ ਬੰਦੇ ਦੇ ਨਾਲ ਹਰ ਇੱਕ ਭੈਣ ਭਰਾ ਜੁੜਿਆ ਜ਼ਰੂਰ ਆ।
ਹਰ ਇੱਕ ਵਧੀਆ ਵਪਾਰ ਕਰਦਾ, ਕੋਈ ਵੀਰ ਮਾੜਾ ਨਹੀਂ ਕਰਦਾ, ਆਪਣਾ ਆਪਣਾ ਪੂਰੀ ਵਾਹ ਲਾਉਂਦਾ ਵੀ ਡੰਗਰ ਚੰਗਾ ਲੱਭ।
ਹਾਂ, ਚੰਗਾ ਲਈਏ, ਬਿਲਕੁਲ।
ਹਾਂ, ਬਾਕੀ ਸਮਝਦਾਰ ਅੱਜ ਕੱਲ ਵੀਰ।
ਹਾਂ
ਮੈਂ ਤਾਂ ਇੰਨੀ ਕੁ ਇੱਕ ਬੇਨਤੀ ਕਰਦਾ ਵਾਂ ਵੀ ਕੋਈ ਹੁਣ ਡੰਗਰ ਇਹ ਨਹੀਂ ਕਹਿੰਦਾ ਵੀ 8, ਇਹ 8 ਹੀ ਦਊਗਾ, ਇਹ 7 ਦਊਗਾ, ਸਾਰੇ ਜਾਣੇ 14-15 ਤੋਂ ਟੱਪ ਗਏ ਆ।
ਹਾਂ ਹਾਂ,
ਪਰ ਨਹੀਂ, ਡੰਗਰ ਅਜੇ ਦੇਸੀ ਵਿੱਚ ਡੰਗਰ ਹੈਗੇ ਆ ਜਿਹੜੇ ਅਜੇ, ਹਾਂਜੀ, ਉਹ 10 ਤੋਂ ਅੰਦਰ ਹੀ ਰਹਿੰਦੇ ਆ, ਕਿਉਂਕਿ ਜੇ ਲੋਕੀ ਇਹ ਕੰਮ 'ਚ ਪਏ ਹੋਣ, ਕੋਈ ਬਾਹਰਲੀ ਕੰਟਰੀਆਂ ਛੱਡ ਕੇ ਆਏ ਆ, ਤੇ ਉਹਨਾਂ ਨੂੰ ਆਪਾਂ ਸਾਥ ਦਈਏ।
ਕ੍ਰੋਸ ਹੋ, ਬਿਲਕੁਲ ਜੀ। ਨਸਲਾਂ ਬਰੀਡਾਂ ਕੱਢੀ ਆਉਂਦੀਆਂ ਨੇ, ਚਲੋ ਕ੍ਰੋਸ ਨੇ ਤਾਂ ਸਾਥ ਦਈਏ। ਲੈ ਵੀ ਰਣਜੀਤ ਵੀਰੇ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ? ਦੋ ਮੱਝਾਂ ਵਿਖਾਉਣੀਆਂ ਆਪਾਂ ਜਿਹੜੀਆਂ ਸੂਈਆਂ, ਤੇ ਆਹ ਝੋਟੀ ਵੀ ਪਾ ਦੇਣੀ ਆ।
ਹਾਂਜੀ ਵੀਰ ਜੀ, ਝੋਟੀ ਦੇ।
ਲਓ ਵੀ ਅਫਸਰ, ਝੋਟੀ ਇੱਕ ਦੇ ਦੇਣੀ ਆ ਭੈਣ ਭਰਾਵਾਂ ਨੂੰ, ਠੀਕ ਆ ਜੀ। ਝੋਟੀ ਸੋਹਣੀ ਹਾਈਟ ਕੱਦ ਚ ਆ, ਪੂਰੀ ਗੱਲਬਾਤ ਕਰਾਂਗੇ ਐਂਡ ਦੇ ਵਿੱਚ ਇਸ ਝੋਟੀ ਦੀ। ਇੱਥੋਂ ਸ਼ੁਰੂਆਤ ਕਰਦੇ ਆ।
ਹਾਂਜੀ,
ਆਹ ਮੱਝ ਇਹ ਵੀਰ ਕੀ ਵੇਰਵਾ ਝੋਟੀ ਇਸ ਮੈਂ ਦਾ?
ਇਹ ਝੋਟੀ ਵੀਰ ਜੀ ਦੂਜਾ ਸੂਆ ਸੂਈ ਆ।
ਠੀਕ ਆ ਜੀ,
ਇਹ ਵੀਰ ਜੀ ਪਰਸੋਂ ਦੀ ਸੂਈ ਆ, ਮਗਰ ਇਹਦੇ ਮੇਲ ਆ, ਨਾੜੂ ਬੱਚੇ ਦੇ ਨਾਲ ਆ।
ਠੀਕ ਆ ਜੀ। ਲਓ ਜੀ, ਲਓ ਜੀ, ਪਰਸੋਂ ਦੀ ਸੂਈ ਏ, ਨਾੜੂਆ ਨਾਲ ਆ ਬੱਚੇ ਦੇ। ਆ ਤੁਹਾਨੂੰ ਦਿਖਾ ਦਈਏ ਆਪਾਂ, ਆਹ ਵੇਖੋ ਨਾੜੂਆ ਨਾਲ ਆ, ਠੀਕ ਆ ਜੀ। ਸੋ ਪਰਸੋਂ ਦੀ ਸੂਈ ਥੱਲੇ ਰਣਜੀਤ ਵੀਰ ਕਿੰਨਾ ਕੁ ਦੁੱਧ ਆ ਇਸ ਵਕਤ? ਬੋਲਾ ਹੀ ਮੰਨੀ ਆਪਾਂ।
ਦੁੱਧ ਵੀਰ ਜੀ ਇਸ ਵੇਲੇ ਬੌਲਾ ਲਾ ਲਓ, ਦੁੱਧ ਲਾ ਲਓ, ਅਜੇ ਬੌਲੀ ਬਣਦੀ ਆ।
ਹਾਂ ਹਾਂ,
ਇਹਦੇ ਥੱਲੇ ਵੀਰ ਜੀ 10 ਕਿਲੋ ਹੈਗਾ ਹੁਣ ਇਸ ਟਾਈਮ ਜਿਹੜਾ ਮੈਂ ਚਵਾ ਕੇ ਦਊਂਗਾ।
10 ਕਿਲੋ
ਹਾਂਜੀ, ਚਵਾਈ ਵੀਰ ਜੀ ਬਹੁਤ ਪੋਲੀ ਰੂੰ ਵਰਗੀ, ਕੋਈ ਬੱਚਾ ਵੀ ਚਵਾਈ ਕਰ ਲੇ।
ਠੀਕ ਹੈ ਭਰਾ।
ਬਾਕੀ ਆਪਾਂ ਤੁਹਾਨੂੰ ਪਤਾ ਇਹ ਨਹੀਂ ਆ ਵੀ ਜੇ ਪਹਿਲਾਂ ਦੋਵੇਂ ਬੰਨੇ ਪਈਆਂ ਤੇ ਹੁਣ ਨਹੀਂ ਲੈਣੀਆਂ, ਹੁਣ ਵੀ ਦੋਵੇਂ ਬੰਨੇ ਵਾਲੀਆਂ ਹੀ ਆ।
ਆਹ ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਚਵਾਈ ਜਿੱਦਾਂ ਪਹਿਲਾਂ ਵੀ ਆਪਾਂ ਦਿਖਾਈ ਹੈ, ਮਾਤਾ ਹੋਣੀ ਤੇ ਵੀਰ ਰਣਜੀਤ ਹੋਣੀ ਦੋਵੇਂ ਪਾਸੇ ਵੜ ਕੇ ਚਵਾਈ ਕਰਦੇ ਤੁਹਾਨੂੰ ਨਜ਼ਰ ਵੀ ਆਏ ਆ। ਤੇ ਇਸ ਵਕਤ ਬੋਲਾ ਕਿੰਨਾ ਦੱਸਿਆ? 10।
10 ਕਿਲੋ।
ਲਓ ਜੀ 10 ਕਿਲੋ ਬੋਲਾ। ਥੋੜਾ ਜਿਹਾ ਰਣਜੀਤ ਵੀਰੇ ਬਾਹਰ ਕੱਢ ਕੇ ਚੰਗੀ ਤਸੱਲੀ ਨਾਲ ਤੋਰ ਕੇ ਦਿਖਾਈਏ ਵੀਰਾਂ ਨੂੰ। ਦੂਜਾ ਸੂਆ ਦੋਸਤੋ ਇਹ ਝੋਟੀ ਸੂਈ ਆ, 3 ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਮੇਲ ਕਾਫ ਬੱਚਾ ਤੁਹਾਨੂੰ ਦਿਖਾਤਾ, ਠੀਕ ਆ ਜੀ। ਨਾੜੂਆ ਨਾਲ ਆ ਬੱਚੇ ਦੇ।
ਸੋ ਬਾਕੀ ਚੋਣ ਚਵਾ ਦੀ ਚੰਗੀ ਆ ਜਾਨਵਰ, ਚਲੋ ਪਹਿਲਾਂ ਹੀ ਡਿਟੇਲ ਦੱਸੀ ਜਾਂਦੀ ਆ ਸਾਰੇ ਭਰਾਵਾਂ ਨੂੰ। ਜੇਕਰ ਚਵਾਈ ਦਾ ਬੈਸਟ ਆ ਪਸ਼ੂ ਤੁਹਾਨੂੰ ਬੈਸਟ ਕਿਹਾ ਜਾਊਗਾ, ਠੀਕ ਆ ਜੀ। ਕੋਈ 19 ਕੀ ਹੋਵੇ ਗੱਲ ਤੋਂ ਪਹਿਲਾਂ ਦੱਸੀ ਜਾਊਗੀ, ਠੀਕ ਆ। ਇਧਰੋਂ ਤੁਹਾਨੂੰ ਇੱਕ ਵਾਰੀ ਪੂਰਾ ਸਟਰਕਚਰ ਵਿਖਾ ਦਈਏ ਇਸ ਮੈਂਹ ਦਾ। ਆਹ ਦੇਖੋ। ਦੇਖੋ ਜੀ, ਠੀਕ ਆ ਜੀ। ਹਾਈਟ ਕੱਦ ਵੀ ਮੇਰਾ ਭਰਾ ਸੋਹਣੀ ਜਾਂਦੀ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਆਉਂਦਾ ਭਰਾ, ਆਮ ਨਾਰਮਲ ਮੀਡੀਅਮ ਤੋਂ ਪਲੱਸ ਵੱਡੀਆਂ ਝੋਟੀਆਂ ਦੇ ਵਿੱਚ ਹੀ ਆ ਜਾਂਦੀ ਆ, ਠੀਕ ਆ। ਆਹ ਦੇਖੋ। ਰਣਜੀਤ ਵੀਰੇ, ਇੱਕ ਵਾਰੀ ਮਾੜਾ ਗਾਂਹ ਲੈ ਜਾ ਜੀ, ਗਾਂਹ ਗਾਂਹ ਲੈ ਜਾ ਜੀ। ਆਹ ਦੇਖੋ, ਠੀਕ ਆ ਜੀ। ਸੋ 10 ਕਿਲੋ ਬੌਲਾ ਹੈ, ਠੀਕ ਆ ਜੀ। ਬਾਕੀ ਦੁੱਧ ਕਰਮ ਵਾਲੀ ਚੰਗਾ ਚਵਾ ਜੂਗੀ, ਸੇਵਾ ਕਰਨ ਵਾਲਾ ਮੇਰਾ ਭਰਾ ਲੈ ਕੇ ਜਾਵੇ। ਬਾਕੀ ਦੁੱਧ ਕਰਮ ਵਾਲੀ ਜਦੋਂ ਪੀਕ ਤੇ ਚੱਲੀ, ਠੀਕ ਆ ਜੀ, ਮੈਲੇ ਮੂਲੇ ਤੋਂ ਹਜੇ ਪਸ਼ੂ ਨੂੰ ਕੋਈ 11 12 ਦਿਨ ਹੀ ਮੈਲੇ ਤੋਂ ਚੱਲਣਾ, ਉਸ ਤੋਂ ਬਾਅਦ ਕੋਈ 20 25 ਦਿਨਾਂ ਤੱਕ ਮੇਰਾ ਭਰਾ ਕੋਈ ਦੱਬ ਕੇ ਸੇਵਾ ਕਰੇ। ਦੁੱਧ ਕਰਮ ਵਾਲੀ ਚਵਾਊਗੀ ਚੰਗਾ, ਕੰਪੈਕਟ ਲੇਵੇ ਅਡਰ ਦੇ ਵਿੱਚ ਆ, ਇੱਕ ਸਾਰ ਪੱਧਰ ਬੈਕ ਸਾਈਡ ਤੋਂ। ਇਹ ਚੀਜ਼ ਆਪਾਂ ਮੌਕੇ ਤੇ ਤੁਹਾਨੂੰ ਦੱਸ ਸਕਦੇ ਹਾਂ, ਠੀਕ ਆ ਜੀ। ਪੱਧਰ ਤੇ ਪੱਧਰ ਕਵਾਂਗੇ, ਕੋਈ ਸਾਈਡ ਸੂਟ ਦੀ ਗੱਲਬਾਤ ਹੋਵੇ ਤਾਂ ਪਹਿਲਾਂ ਹੀ ਦੱਸ ਦਿਆਂਗੇ, ਠੀਕ ਆ। ਸੋ ਚੰਗੀ ਝੋਟੀ ਆ, ਮਗਰ ਕਟਾ ਮੇਲ ਕਾਫ ਆ, ਨਾੜੂਏ ਦੇ ਬੱਚਾ। ਇੱਕ ਵਾਰੀ ਫੇਰ ਆਪਾਂ ਭੈਣ ਭਰਾਵਾਂ ਨੂੰ ਦੱਸ ਦਿੰਦੇ ਆ। ਇੱਧਰ ਦੇਖੋ ਜੀ। ਠੀਕ ਆ ਜੀ। ਆ ਦੇਖੋ। ਰਣਜੀਤ ਵੀਰੇ, ਕੀ ਮੁੱਲ ਕੀ ਡਿਮਾਂਡ ਕਰਤੀ ਇਸ ਝੋਟੀ ਦੀ?
ਮੁੱਲ ਵੀਰ ਜੀ ਜਿੱਦਾਂ ਦੀ ਝੋਟੀ ਆ ਤੇ ਜੀ ਕਰਦਾ ਵੀ ਆਪਾਂ ਵੀ ਤੁਰੇ, ਤੁਹਾਨੂੰ ਵੀ ਪਤਾ ਹੀ ਆ ਹੁਣ ਰੇਟ ਕੀ ਚੱਲਦੇ ਆ।
ਹਾਂ। ਹਾਂ। ਆ ਨਹੀਂ, ਚੰਗੀ ਹੈ ਝੋਟੀ ਦਾ ਹਨਾ, ਲੇਵੇ ਭਾਂਡੇ ਦੀ ਸਾਫ ਆ, ਬਣਤਰ ਪੁੰਤਰ ਚੰਗੀ ਆ।
ਹਾਂਜੀ, ਬਾਕੀ 10 ਕਿਲੋ ਵੀਰ ਜੀ ਦੇ ਥੱਲੇ ਬੌਲਾ ਹੀ ਬੌਲਾ ਵਾ।
ਅੱਛਾ।
ਚਵਾਈ ਦੀ ਆਪਾਂ ਨਹੀਂ ਕਹਿਣਾ ਵੀ ਇਹ ਕਿੰਨਾ ਦਊਗੀ, ਇਹ ਵੀਰਾਂ ਨੂੰ ਪਤਾ।
ਆ।
ਬਾਕੀ ਵੀਰ ਜੀ ਰੇਟ ਜੋ ਮਰਜ਼ੀ ਕਰੀਏ ਇਹਦਾ, ਲੱਖ ਚ ਵੀਰ ਜੀ ਛੋੜ ਕਰ ਦਾਂਗੇ ਆਪਾਂ, ਥੋੜਾ ਬਹੁਤਾ ਹੀ ਬਾਹਰ ਗਏ ਆ, ਲੱਖ ਚ ਵੀਰ ਜੀ ਛੋੜ ਕਰਾਂਗੇ।
ਹਾਂਜੀ। ਆ। ਆ 90 ਦਾ ਵਾਅਦਾ ਕੀਤਾ ਸੀ ਲੱਖੋਂ ਹੈ।
ਹਾਂ ਵੀਰ ਜੀ, ਉਹ ਵੀ ਕਸੂਤਾ ਹੀ ਵਾਦਾ ਵਾ, ਕਸੂਤਾ ਹੀ ਕਰ ਬੈਠੇ ਹੁਣ, ਤੁਹਾਨੂੰ ਪਤਾ ਜਦੋਂ ਕੋਈ ਮਾੜੀ ਤੋਂ ਮਾੜੀ ਮੱਝ ਦੇ ਵੀ ਮੰਗਦੇ ਆ,
ਹਾਂ ਹਾਂ, ਨਾਲੇ ਸ਼ੈ ਵੀ ਲੱਭ ਕੇ ਦੇਣੀ ਤੇ ਸ਼ੈ ਵੀ ਇਹੋ ਜਿਹੀ ਦੇਣੀ, ਉਹ ਵੀ ਬੜੀ ਔਖੀ ਗੱਲ ਹੈ।
ਉਹ ਵੀ ਬੜੀ ਔਖੀ ਆ, ਪਰ ਕੋਈ ਗੱਲ ਨਹੀਂ ਵੀਰ ਜੀ, ਮਿਲਦਾ ਵਾ, ਇਹ ਨਹੀਂ ਆ ਕਿ ਜੇ ਆਪਾਂ ਦੇ ਕੇ ਤੇ ਆਖੀ ਜਾਈਏ, ਰੋਟੀ ਮਿਲਦੀ ਆ।
ਆ ਹਾਂ ਆ ਆ ਰੋਟੀ ਲੱਭਣੀ ਚਾਹੀਦੀ ਆ।
ਹਾਂਜੀ,
ਲਓ ਜੀ, ਬਾਕੀ ਮੇਰੇ ਭਰਾ ਦੇਖੋ ਵਿਰਲ ਬੁਰਲ ਬਹੁਤ ਸੋਹਣੀ ਆ ਚਾਰੇ ਥਣਾਂ ਦੇ ਵਿੱਚ, ਤੇ ਬਾਕੀ ਚੋਣ ਵੀ ਰਣਜੀਤ ਵੀਰ ਇੱਕ ਸਾਰ ਹੀ ਅਗਲੇ ਪਿਛਲੇ ਥਣਾਂ ਦੀ,
ਬਹੁਤ ਚਵਾਈ ਪੋਲੀ ਆ ਵੇਖ। ਹਾਂਜੀ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ, ਪੋਲਾ ਰੂ ਵਰਗੀ।
ਠੀਕ ਆ। ਲੱਖੋਂ ਮਾਨ ਕਰ ਦਈਏ।
ਹਾਂਜੀ, ਲੱਖੋਂ ਕਰਦੀ।
ਠੀਕ ਹੈ ਭਰਾ, ਕਿੰਨਾ ਹੁੰਦਾ ਮੌਕੇ ਤੇ ਕਿ ਕੋਈ ਭੈਣ ਭਰਾ ਫੋਨ ਲਾਵੇ?
ਕੋਈ ਗੱਲ ਨਹੀਂ ਵੀਰ ਜੀ, ਫੋਨ ਲਾਵੇ ਕਰ ਦਿਆਂਗੇ ਮਾਣ ਵੀਰਾਂ ਦਾ, ਕੋਈ ਬਾਹਲਾ ਨਾ ਮੈਨੂੰ ਖਿੱਚੇ, ਕਿਉਂਕਿ ਮੈਂ ਅੱਗੇ ਖਿੱਚ ਕੇ ਡੰਗਰ ਲੈਣਾ, ਤੁਹਾਨੂੰ ਪਤਾ ਜਦੋਂ ਮੇਰੀ ਵੀਡੀਓ ਆਈ ਮਗਲੀਆਂ ਆਪੇ ਚੱਲ ਪੈਣੀਆਂ, ਮੈਂ ਖਿੱਚ ਕੇ ਲੈਣਾ ਡੰਗਰ ਤੇ ਕੋਈ ਗੱਲ ਨਹੀਂ, ਮਾਣ ਵੀਰਾਂ ਦਾ ਕਰਾਂਗੇ।
ਠੀਕ ਹੈ ਭਰਾ, ਠੀਕ ਆ, ਠੀਕ ਆ, ਸਹੀ ਆ। ਹਾਂ ਲਓ ਵੀ ਮਾਣ ਹੋਊਗਾ
ਹੋਣਾ ਥੋੜਾ ਬਹੁਤਾ ਹੀ ਆ, ਇਹ ਨਹੀਂ ਆ ਵੀ ਵੀਰ ਮੈਨੂੰ ਆਖੇ ਵੀ 95 ਲੈ ਲਾ, ਉਹ ਮੇਰੇ ਵੀਰ ਫੋਨ ਨਾ ਲਾਉਣ, ਜਾਇਜ਼ ਜੀ ਗੱਲ ਕਰਾਂਗੇ।
ਆ, ਵੀ ਜਾਇਜ਼ ਜਾਇਜ਼ ਜੀ ਗੱਲ ਹੋ ਜੂਗੀ। ਠੀਕ ਆ। ਲਓ ਵੀ ਜਾਇਜ਼ ਵਿੱਚੋਂ ਛੋਟਾਂ ਹੋ ਜਾਣਗੀਆਂ। ਝੋਟੀ ਚੰਗੀ ਆ, ਨਿੱਗਰ ਆ, ਕੱਦ ਕਾਠ ਦੀ ਵੱਡੀ ਆ, ਪਲੀ ਪਲੋਸੀ ਆ, ਠੀਕ ਆ ਜੀ।
ਹਾਂਜੀ
ਚਵਾਈ ਦੀ ਇੱਕ ਨੰਬਰ ਆ। ਬਾਕੀ ਮੇਰਾ ਭਰਾ ਕਰੋ ਪਹਿਲ ਕਦਮੀ, ਲੱਖ ਦੇ ਵਿੱਚੋਂ ਵੀਰਾਂ ਦਾ ਖੁਸ਼ੀ ਨਾਲ ਮਾਣ ਤਾਨ ਕਰਾਂਗੇ। ਉਹ ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਬਿਠਾ ਲਿਓ, ਕਿੰਨਾ ਕਰਦਾ ਤੁਹਾਡਾ ਮਾਣ ਤਾਨ ਉਹ ਸੰਪਰਕ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਓ।
ਝੋਟੀ ਵੀਰ ਜੀ ਵੇਖ, ਝੋਟੀ ਬਹੁਤ ਖੁੱਲੀ ਆ ਅਜੇ ਝੋਟੀ।
ਆ ਦੇਖੋ।
ਬੋਲੇ ਜੀ ਆ।
ਹਾਂ, ਆ ਦੇਖੋ। ਜਿਹੜੀ ਸੋਹਣਾ ਲੇਵੇ ਦਾ ਡਿਜ਼ਾਈਨ ਆ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਰਣਜੀਤ ਵੀਰੇ ਆ ਕਿਵੇਂ ਮੱਝ?
ਇਹ ਵੀਰ ਜੀ ਤੀਜਾ ਸੂਆ ਬਣਾ ਕਰਕੇ ਆਪਾਂ ਲਈ ਆ।
ਠੀਕ ਆ ਜੀ।
ਹਾਂਜੀ।
ਤੀਜਾ ਸੂਆ, ਇਹਨੂੰ ਦਿਨ ਵੀ ਅੱਜ ਕਿੰਨੇ ਕੁ ਦਿਨ ਹੋ ਗਏ ਅੱਜ ਤਕਰੀਬਨ?
ਹਾਂਜੀ। ਇਹ ਵੀਰ ਜੀ ਕੱਲ ਦੀ ਸੂਈ ਆ, ਕੱਲ ਰਾਤ 12 ਵਜੇ ਸੂਈ ਆ ਤੜਕੇ।
ਕੱਲ ਦੀ ਆ।
ਹਾਂ।
ਠੀਕ ਆ ਭਰਾ।
ਹਾਂਜੀ।
ਇਹਨੂੰ ਰਣਜੀਤ ਵੀਰੇ ਕੱਢਿਆ ਬਾਹਰ, ਮਗਰ ਕੱਟੀ ਇਹਦੇ?
ਇਹਦੇ ਵੀਰ ਜੀ ਕੱਟਾ ਮਗਰ।
ਇਹਦੇ ਮਗਰ ਵੀ ਕੱਟਾ। ਤੇ ਇਹਦੇ ਥੱਲੇ ਇਸ ਵਕਤ ਬੌਲਾ ਕਿੰਨਾ?
ਇਹਦੇ ਵੀਰ ਜੀ ਆਪਾਂ ਚਵਾਈਆਂ ਇਹਦੀਆਂ ਕੀਤੀਆਂ ਦੋ, ਐਵੇਂ ਕਰੀ ਜਾਈਏ।
ਆ ਦੋ ਕੀ ਚਵਾਈਆਂ ਕੀਤੀਆਂ ਜੀ।
7 ਕਿਲੋ ਵੀਰ ਜੀ ਹੈਗਾ ਬੋਲਾ ਜੀ।
ਠੀਕ ਆ ਭਰਾ। ਲਓ ਜੀ, ਦੋ ਚਵਾਈਆਂ ਹੋਈਆਂ, ਕੱਲ ਦੀ ਸੂਈ ਹੈ ਤੇ ਦੋ ਚਵਾਈਆਂ ਹੋਈਆਂ ਨੇ ਤੇ 7 ਕਿਲੋ ਬੌਲਾ।
ਹਾਂ, ਐਵੇਂ ਪਕੀ ਬਾਲਾ ਹੋ ਗਿਆ।
ਬਾਕੀ ਕੱਦ ਉਹ ਉਸ ਮੈਂ ਨਾਲੋਂ ਵੀ ਇਹਦਾ ਤਕਰੀਬਨ ਕੋਈ 2-3 ਇੰਚ ਵੱਡਾ ਹੀ ਆ। ਤੇ ਸੂਇਆਂ ਦੇ ਵਿੱਚ ਵੀ ਤੁਹਾਨੂੰ ਨੋਟ ਕਰਾ ਹੀ ਦਿੱਤਾ ਹੈ। ਓਰੀਜਨਲ ਤੀਜਾ ਕਿ ਸੂਆ ਹੋਊਗੀ ਕਿ ਦੂਜਾ?
ਹਾਂ ਵੀਰ ਜੀ, ਤੁਹਾਡੇ ਸਾਹਮਣੇ ਆ, ਤੀਜਾ ਹੀ ਆ।
ਕੋਈ ਤੀਜਾ ਮੰਨੇ ਹਨਾ।
ਉਹਦਾ ਆਖਰ ਨੂੰ ਜੋ ਮਰਜ਼ੀ ਕਹੀ ਜਾਈਏ, ਦੂਜਾ ਹੀ।
ਆ ਚੈੱਕ ਕਰੋ, ਠੀਕ ਆ ਜੀ। ਬਾਕੀ ਰਣਜੀਤ ਵੀਰੇ ਚਲੋ ਦੋ ਚਵਾਈਆਂ ਕੀਤੀਆਂ, ਚੋਣ ਚਾਣ ਤੁਹਾਨੂੰ ਕਿਵੇਂ ਲੱਗੀ? ਪਰਫੈਕਟ ਪੂਰੀ ਚੰਗੀ?
ਵੀਰ ਜੀ ਤੁਹਾਡੇ ਸਾਹਮਣੇ ਧਾਰਾਂ ਚੋਣੀ ਆ, ਰੂਣੋਂ ਪੋਲੀ ਆ, ਆਪੇ ਚੋਈ ਜਾਊਗੀ।
ਹਾਂ ਠੀਕ ਹੈ ਭਰਾ। ਲਓ ਜੀ, ਬਾਡੀ ਸਟਰਕਚਰ ਇਹਦਾ ਤੁਸੀਂ ਚੈੱਕ ਕਰ ਲਓ, ਲੰਬਾਈ ਲੰਬੂਈ ਚੰਗੀ ਹੈ ਇਸ ਮੈਂਹ ਦੀ, ਠੀਕ ਆ ਜੀ। ਇਸ ਵਕਤ ਤਕਰੀਬਨ ਕੋਈ ਦੋ ਕੀ ਚਵਾਈਆਂ ਹੋਈਆਂ ਨੇ, ਬਿਲਕੁਲ ਸਿੰਗਲ ਹੱਡੀ ਆ, ਕਾਰੀ ਹੱਡੀ, ਉੱਪਰੋਂ ਪਿੰਡੇ ਪੁੰਡੇ ਦੀ ਬਿਲਕੁਲ ਪਤਲੀ। ਤਾਂ ਥਣ ਤਕਰੀਬਨ ਤੁਸੀਂ ਵੇਖੋਗੇ ਇੱਕੋ ਜਿਹਾ ਥਣ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ, ਠੀਕ ਆ ਜੀ।
ਕੱਦ ਕਾਠ ਬੜਾ,
ਆ ਦੇਖੋ, ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਮਗਰ ਇਹਦੇ ਇੱਧਰ ਬੱਚਾ ਤੁਹਾਨੂੰ ਵਿਖਾ ਦਈਏ, ਨਾੜੂਆ ਨਾਲ ਆ, ਮਗਰ ਇਹਦੇ ਵੀ ਕੱਟਾ ਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ। ਸੋ ਦੋਵੇਂ ਮੱਝਾਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਦੋਵਾਂ ਦੇ ਬੱਚਿਆਂ ਦੇ ਨਾਲ ਨਾੜੂਏ ਪ੍ਰੋਪਰ ਤੁਹਾਨੂੰ ਦਿਖਾਈ ਦੇਣਗੇ। ਇਹ ਦੂਜੇ ਦਿਨ ਦੇ ਵਿੱਚ ਆ ਤੇ ਉਹ ਤੀਜੇ ਦਿਨ ਦੇ ਵਿੱਚ ਤੁਹਾਨੂੰ ਦਿਖਾਈ ਆ। ਇੱਧਰ ਦੇਖੋ, ਆਹ ਦੇਖੋ,
ਰੂਣੋਂ ਵੀ ਪੋਲੀ ਵੀਰ ਜੀ।
ਠੀਕ ਆ। ਲੈ ਵੀ ਰਣਜੀਤ ਵੀਰ, ਕੀ ਡਿਮਾਂਡ ਕੀ ਮੁੱਲ ਰਹੂਗਾ ਇਸ ਮੈਂਹ ਦਾ?
ਮੁੱਲ ਵੀਰ ਜੀ ਜੋ ਮਰਜ਼ੀ ਕਰੀ ਜਾਈਏ, ਇਹਦੀ 80,000 ਤੋਂ ਛੋੜ ਕਰਾਂਗੇ।
ਹਾਂਜੀ, 80 ਚੋਂ।
ਹਾਂਜੀ ਹਾਂ,
ਠੀਕ ਹੈ ਭਰਾ। ਲੈ ਵੀ ਇਹਦਾ ਵਾਅਦੇ ਦੇ ਅੰਦਰ ਆ ਗਈ ਹਨਾ।
ਖੁੱਲੀ ਛੋੜ ਕਰ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ,
ਲਓ ਵੀ ਇਹ 80,000 ਦੀ ਵੀਰਾਂ ਦਾ ਵੀ ਆਪਾਂ ਛੋਟ ਕਰ ਦਿਆਂਗੇ, 80,000 ਦੇ ਵਿੱਚੋਂ ਖੁੱਲੀ ਡੁੱਲੀ। ਮੱਝ ਛੋਟੀ ਅੰਗ ਕੇ ਨਾ ਮੇਰਾ ਭਰਾ ਸੌਦਾ ਕਰਿਆ ਜੇ, ਵੱਡੀ ਮੱਝ ਆ, ਸੂਈ ਤਾਜੀ ਹੈ, ਬੱਚਾ ਪ੍ਰੋਪਰ ਤੁਹਾਨੂੰ ਦਿਖਾਤਾ, ਫੁੱਲ ਹੀ ਵੱਡੀ ਹਾਈਟ ਕੱਦ ਦੇ ਵਿੱਚ ਆ ਤੇ 7 ਕਿਲੋ ਇਸ ਵਕਤ ਬੌਲਾ।
ਪੂਰੇ ਕੱਦ ਕਾਠ ਵਾਲੀ ਵੀਰ ਜੀ।
ਚਲੋ ਦੋ ਕੁ ਡੰਗ ਦੀਆਂ ਚਵਾਈਆਂ ਹੋਈਆਂ ਨੇ ਅਜੇ।
ਹਾਂ ਵੀਰ ਜੀ, ਉਹ ਹੀ ਆ ਨਾੜੂ ਦੇ ਬੱਚਾ ਜਿਹਾ ਵੇਖੋ,
ਨਾੜੂ ਦੇ ਬੱਚਾ ਮੇਲ, ਮਗਰ ਇਹਦੇ ਵੀ ਕਟਾ ਮੇਲ ਕਾ।
ਗਿੱਲਾ ਨਾੜੂ।
ਠੀਕ ਹੈ ਭਰਾ। ਸੋ ਇਹ ਮੱਝ ਦੋਸਤੋ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਈ ਆ। ਇੱਧਰ ਇੱਕ ਕੱਟੀ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਕੱਟੀ ਔਂਸਰ ਕੱਟੀ ਝੋਟੀ ਆ, ਬਾਕੀ ਹਾਈਟ ਕੱਦ ਬਿਲਕੁਲ ਉੱਚੀ ਖੜੀ ਕਰਮ ਵਾਲੀ, ਠੀਕ ਆ ਜੀ। ਹਾਈਟ ਕੱਦ ਮੇਰਾ ਭਰਾ ਕੋਈ ਸਾਂਭ ਕੇ ਮਹੀਨਾ 2 ਮਹੀਨੇ ਲੱਗਣ ਬੰਦੇ ਪੂਰੀ ਬੱਤਰ ਤੇ ਆ। ਕੱਦ ਵੱਡਾ, ਛੋਟਾ ਸਿੰਗ ਆ, ਠੀਕ ਆ ਜੀ, ਨਿੱਕੇ ਸਿੰਗ ਦੀ ਆ, ਬਿਲਕੁਲ ਜੈਡ ਬਲੈਕ ਮੱਥਾ ਤੇ ਮਗਰ ਕੋਈ ਗਿੱਠ, ਅੱਧੀ ਗਿੱਠ, ਸਵਾ ਗਿੱਠ ਕੋਈ ਮਗਰ ਜਿਹੜੀ ਪੂਛ ਵਾਈਡ ਜ਼ਰੂਰ ਤੁਹਾਨੂੰ ਦਿਖਾਈ ਦਊਗੀ, 3-4 ਇੰਚ ਕਹਿ ਲਓ, ਚਾਹੇ ਕੋਈ 5-4 ਇੰਚ ਕਹਿ ਲਓ, ਠੀਕ ਆ ਜੀ।
ਰਣਜੀਤ ਵੀਰੇ, ਇਰਾਦਾ ਬਣਿਆ ਸੀ ਵੀ ਕੱਟੀ ਸਾਂਭ ਲਈਏ ਫਿਲਹਾਲ ਫਿਰ।
ਹਾਂਜੀ ਵੀਰ ਜੀ, ਅਸਲ 'ਚ ਨਾ ਰੱਖਣ ਦਾ ਹੀ ਇਰਾਦਾ ਸੀ, ਪਰ ਇਹ ਆ ਵੀ ਕੰਮ ਇਹੋ ਜਿਹੇ ਆ ਵੀ ਡੰਗਰ ਸਾਂਭਿਆ ਨਹੀਂ ਜਾਂਦਾ ਹੁਣ ਇਕੱਲੇ ਬੰਦੇ ਕੋਲ ਨਾ।
ਹਾਂ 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 ਹਾਂ। ਲਓ ਵੀ ਕਰੋ ਚੈੱਕ, ਠੀਕ ਆ।
ਨਾਲ
ਇੱਥੇ ਮਾੜਾ ਡੱਕੀ, ਇੱਥੇ ਡੱਕੀ ਆ। ਲਓ ਜੀ, ਕੱਟੀ ਬਿਲਕੁਲ ਛੋਟਾ ਸਿੰਗ ਆ, ਠੀਕ ਆ ਜੀ, ਰਿੰਗ ਸਿੰਗ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਜਿੱਦਾਂ ਕਿ ਮੋਹਰਾ ਬਰੀਡ ਦੇ ਵਿੱਚ ਆਪਾਂ ਝੋਟੀਆਂ ਦੇਖਦੇ ਆ, ਛੋਟੀ ਸਿੰਗੀ ਆ ਬਿਲਕੁਲ ਤੇ ਮੱਥਾ ਬਿਲਕੁਲ ਬਲੈਕ ਆ, ਠੀਕ ਆ ਜੀ। ਉਮਰ ਇਹਦੀ ਕਿੰਨੀ ਕੁ ਹੋ ਗਈ ਹੋਊਗੀ? 2.5 ਸਾਲ ਦੇ ਲਾਗੇ, 2 2.5 ਸਾਲ।
ਹੋ ਗਈ ਵੀਰ ਜੀ, ਹੋ ਗਈ।
ਠੀਕ ਠੀਕ ਆ ਜੀ।
ਇਹ 2 ਤੋਂ ਉੱਪਰ ਹੈ ਵੀਰ ਜੀ।
ਲਓ ਜੀ, ਵੀ 2 ਸਾਲਾਂ ਤੋਂ ਉੱਪਰ ਹੈਗੀ ਆ।
ਹਾਂਜੀ।
ਬਾਕੀ ਮੇਰਾ ਭਰਾ ਥੋੜਾ ਜਿਹਾ ਵਜਨ ਗੇਨ ਕਰ ਲਿਆ ਜੇ ਕੋਈ 2 ਕੁ ਮਹੀਨੇ ਭਰਾ ਕਿਸੇ ਨੇ ਸਾਂਭ ਲਈ, 3 ਕੁ ਮਹੀਨੇ ਵਜਨ ਵੁਜਨ ਹੋਰ ਕੋਈ ਕਰ ਗਈ ਕਰਮ ਵਾਲੀ ਗੇਨ ਕੋਈ 50 40 ਕਿਲੋ, ਤੇ ਲੱਗਣ ਬਣਦੇ ਵੱਤਰ ਤੇ ਹਾਈਟ ਹੂਈਟ ਕਰਮ ਵਾਲੀ ਚੰਗੀ ਕਰਦੀ ਪਈ ਹੈ, ਠੀਕ ਆ ਜੀ।
ਹਾਂਜੀ,
ਕੋਈ ਭਰਾ ਸਾਂਭਣ ਵਾਲਾ ਲੈ ਕੇ ਜਾਵੇ। ਥਣ ਪ੍ਰੋਪਰ ਚਾਰੇ ਆ ਨਾ ਵੀਰ ਦੇ?
ਚਾਰੇ ਵੀਰ ਜੀ, ਚਾਰੇ।
ਠੀਕ ਆ। ਆ ਦੇਖੋ, ਠੀਕ ਆ, ਲੈ ਜਾਓ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਜਿਹੜੇ ਭਰਾ ਨੂੰ ਇਹ ਕੱਟੀ ਪਸੰਦ ਆਉਣੀ ਆ, ਝੋਟੀ ਪਸੰਦ ਆਉਣੀ ਆ, ਕਰੋ ਸੰਪਰਕ। ਹਾਈਟ ਕੱਦ ਜਿਹੜੀ ਆਪਾਂ ਤੁਹਾਨੂੰ ਝੋਟੀ ਵਿਖਾਈ ਆ ਪਹਿਲੇ ਨੰਬਰ ਤੇ, ਠੀਕ ਆ ਜੀ, ਤਾਜੀ ਸੂਈ, ਉਹਦੇ ਨਾਲੋਂ ਤੁਸੀਂ ਵੇਖੋਗੇ ਥੋੜੀ ਨੀਵੀਂ ਆ ਕਰਮਾਂ ਵਾਲੀ। ਹਜੇ ਗਾਂ ਕੱਟੀ ਨੇ ਬਣਨਾ, ਕੱਦ ਕੁੱਦ ਕਰਨਾ ਹੈ ਕੱਟੀ ਨੇ ਹਜੇ ਪੂਰਾ।
ਇਹ ਸੀਲ ਸਾਹਿਬ ਹੋਣੀ ਬੜੀ ਆ।
ਆਹ ਦੇਖੋ, ਹਾਂ। ਸੋ ਥਣ ਥੁਣ ਬਹੁਤ ਵਧੀਆ, ਚਾਰੇ ਥਣ ਆ, ਚੰਗੀ ਸਪੇਸ, ਚੰਗੇ ਗੈਪ ਤੇ ਆ।
ਚਾਰੇ ਇੱਕੋ ਜਿਹੇ ਆ।
ਬਾਕੀ ਵਿਰਲ ਵੁਰਲ ਚੰਗੀ ਹੈ ਥਣਾਂ ਦੀ, ਕੱਟੀ ਚੰਗੀ ਬਣੂਗੀ, ਮੇਰਾ ਭਰਾ ਕੋਈ ਸਾਂਭਣ ਵਾਲਾ ਲੈ ਕੇ ਜਾਵੇ। ਤੇ ਬਿਲਕੁਲ ਬਰੀਕ ਪਤਲਾ ਪਿੰਡਾ, ਖੜਵੇ ਪੁੱਠੇ ਦੀ ਆ, ਲੰਬਾਈ ਲੰਬੂਈ ਝੋਟੀ ਦੀ ਚੰਗੀ ਹੈ। ਤੇ ਕੀ ਮੁੱਲ ਕਿੰਨੇ ਦੀ ਦੇ ਰਿਹਾ ਵੀਰ ਅੱਜ?
ਇਹ ਮੁੱਲ ਤੋਂ ਪਹਿਲਾਂ ਵੀਰ ਜੀ ਇੱਕ ਬੇਨਤੀ ਕਰਨੀ ਆ ਵੀ ਆ 2 ਨੰਬਰ ਵਾਲਾ ਵੀਰ ਮੈਨੂੰ ਫੋਨ ਨਾ ਲਾਵੇ।
ਹਾਂ, ਆ ਘਰੇ ਰੱਖਣ ਵਾਲਾ ਲੈ ਕੇ ਜਾਵੇ।
ਹਾਂ, ਘਰੇ ਰੱਖਣ ਵਾਲਾ ਵੀਰ ਫੋਨ ਲਾਵੇ, ਕਿਉਂਕਿ 2 ਨੰਬਰ ਵਾਲੇ ਮੇਰੇ ਤੋਂ ਕੱਲ ਵੀ ਇੱਥੇ ਪੈਸੇ ਲਾਉਂਦੇ ਗਏ ਆ।
ਹਾਂ ਠੀਕ ਆ।
ਠੀਕ ਆ, ਪੈਸੇ ਮੈਂ ਉਹਨਾਂ ਨਾਲ ਮੇਰੇ ਲਾਗੇ ਬੰਨੇ ਲੈਣੇ ਆ, ਇਹ ਨਹੀਂ ਆ ਵੀ ਮੈਂ ਉਹ ਦੂਜੇ ਘਰ ਵਾਲੇ ਤੋਂ ਵੱਧ ਲੈਣੇ ਆ, ਪਰ ਮੈਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੈਂ ਉਹਨਾਂ ਨੂੰ ਦੇਣੀ ਨਹੀਂ ਜੇ, ਆਪਣਾ ਟਾਈਮ ਖਰਾਬ ਨਾ ਕਰਨ।
ਹਾਂ ਹਾਂ, ਇਹਨੇ ਕੱਟੀ ਚੰਗੀ ਆ ਕੇ। ਹਾਂ ਸਹੀ ਹੈ, ਸਹੀ ਹੈ।
ਵੀਰ ਜੀ ਮੁੱਲ ਜੋ ਮਰਜ਼ੀ ਕਰੀ ਜਾਈਏ, ਮੈਨੂੰ ਪਤਾ ਝੋਟੀ ਕਿੰਨੇ ਦੀ ਆ, ਪਰ 42,000 ਦੀ ਝੋਟੀ ਦੇ ਦਿਆਂਗੇ।
ਹਾਂ 42 ਦੀ।
ਹਾਂਜੀ,
ਲਓ ਵੀ 42,000 ਦੇ ਵੀਰਾਂ ਦਾ ਵੀ ਝੋਟੀ ਦੇ ਦਿਆਂਗੇ। ਬਾਕੀ ਝੋਟੀ ਦੋਸਤੋ ਜਿਹੜੇ ਮੇਰੇ ਭਰਾ ਲੱਭ ਰਹੇ ਆ ਮੋਹਰਾ ਬਰੀਡ ਦੇ ਵਿੱਚ, ਕੋਈ ਨਜਾਇਜ਼ ਪੂਛ ਉਹ ਨਹੀਂ ਆਪਾਂ ਕਹਾਂਗੇ ਕੋਈ ਨਜਾਇਜ਼ ਵਾਈਟ ਆ। ਆਹ ਵੇਖੋ, ਤਕਰੀਬਨ ਇੱਥੇ ਦੁੰਬ ਐਂਡ ਤੇ 4 ਇੰਚ ਜਿਹੜੀ ਵੱਧ ਤੋਂ ਵੱਧ ਪੂਛ ਕੋਈ 4 ਇੰਚ ਵਾਈਟ ਸਫੇਦ ਆ। ਬਾਕੀ ਤੁਸੀਂ ਵੇਖੋਗੇ ਸਾਰੀ ਕਰਮ ਵਾਲੀ ਸ਼ਾਹੀ ਕਾਲੀ, ਠੀਕ ਆ ਜੀ, ਇੱਕ ਰੰਗ ਕਾਲੀ ਆ।
ਬਾਲਟੀ ਲਈ ਬਾਲਟੀ
ਤੇ ਥਣ ਥੁਣ ਵੀ ਚੰਗਾ ਲੱਗਾ। ਇਹ ਅੱਜ ਤਿੰਨ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀ, ਠੀਕ ਆ ਜੀ, ਜਿਹਦੇ ਵਿੱਚ ਦੋ ਮੱਝਾਂ ਸੂਈਆਂ ਨੇ। ਬਾਕੀ ਪ੍ਰੋਪਰ ਤੁਹਾਨੂੰ ਆਪਾਂ ਤਸੱਲੀ ਦੇ ਦਿੱਤੀ ਹੈ, ਚਵਾਈ ਜਿੰਨਾ ਜਿੰਨਾ ਦੁੱਧ ਚੱਲਣ ਡਿਆ, ਬੋਲਾ ਚੱਲਣ ਡਿਆ, ਚਵਾਈ ਦਿਖਾ ਦਾਂਗੇ।
ਚਵਾਈ ਵਿਖਾ ਦਈਏ ਮਾੜੀ ਜਿਹੀ ਵੀਰ ਜੀ।
ਰਣਜੀਤ ਵੀਰ, ਇੱਕ ਵਾਰੀ ਸੰਪਰਕ ਨੰਬਰ ਬੋਲ ਦਈਏ।
ਨੰਬਰ ਹੈਗਾ ਵੀਰ ਜੀ 97811 48226।
ਠੀਕ ਹੈ ਭਰਾ।
ਹਾਂਜੀ।
ਲਓ ਵੀ ਇਹ ਨੰਬਰ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰੋ। ਬਾਕੀ ਮਾਲ ਆਇਆ ਗਿਆ ਰਹਿੰਦਾ, ਪੁੱਛਗਿੱਛ ਕਰਕੇ ਮੇਰਾ ਵੀਰ ਜ਼ਰੂਰ ਖਰੀਦੀ ਕਰਿਆ ਕਰੋ। ਵਪਾਰ ਦਾ ਵੀਰ ਨਹੀਂ ਕੰਮ ਕਰਦੇ ਆ ਰੂਟੀਨ ਦੇ ਵਿੱਚ ਹੀ। ਸੋ ਧੰਨਵਾਦ ਸਾਰੇ ਭਰਾਵਾਂ ਦਾ, ਠੀਕ ਆ ਜੀ, ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਦੱਬ ਕੇ ਅੱਗੇ ਸ਼ੇਅਰ ਵੀ ਕਰਿਓ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ।